ਟੀਵੀ ਚੈਨਲ ਵਾਲੇ ਵੀਰ ਜੀ, ਜੋ ਇਹ ਸਾਰਾ ਪ੍ਰੋਗਰਾਮ ਗੁਰਦੁਆਰਾ ਗੁਰੂ ਕੀ ਢਾਬ ਪਾਤਸ਼ਾਹੀ ਦਸਵੀਂ ਦੋਦਾ ਤਾਲ, ਜਿੱਥੇ ਮੇਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੋਹਣੇ ਚਰਨ ਪਏ ਆ ਇਸ ਸਥਾਨ ਦੇ ਉੱਤੇ। ਇਸ ਸਥਾਨ ਦੇ ਉੱਤੇ ਪਹੁੰਚੇ ਆ ਮੈਨੇਜਰ ਸਾਹਿਬਾਨ, ਰਿਸੀਵਰ ਸਾਹਿਬਾਨ, ਇੰਸਪੈਕਟਰ ਸਾਹਿਬਾਨ, ਗੁਰਦੁਆਰਾ ਸਮੁੱਚੀ ਮੈਨੇਜਮੈਂਟ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਧੰਨਵਾਦ ਕੀਤਾ ਜਾਂਦਾ ਹੈ, ਜੋ ਗੁਰਦੁਆਰਾ ਗੁਰੂ ਕੀ ਢਾਬ ਪਾਤਸ਼ਾਹੀ ਦਸਵੀਂ ਦੋਦਾ ਤਾਲ ਜ਼ਿਲ੍ਹਾ ਫਰੀਦਕੋਟ, ਜੋ ਇਤਿਹਾਸਕ ਸਥਾਨ ਤੇ ਆ ਕੇ ਸੰਗਤਾਂ ਹਾਜ਼ਰੀ ਭਰ ਰਹੀਆਂ ਹੈ। ਜਿੰਨੀਆਂ ਸਿੱਖ ਸੰਗਤਾਂ ਪਹੁੰਚੀਆਂ ਹੈ, ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਇਹ ਭਾਗਾਂ ਵਾਲਾ ਗੁਰੂ ਦਾ ਉਹ ਦਰ ਹੈ ਜਿੱਥੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸੋਹਣੇ ਚਰਨ ਪਾਏ ਹੈ। ਜਿੱਥੇ ਮੇਰੇ ਪਾਤਸ਼ਾਹ ਦੇ ਸੋਹਣੇ ਚਰਨ ਪੈ ਗਏ, ਉਹ ਧਰਤੀ ਭਾਗਾਂ ਵਾਲੀ ਬਣੀ ਹੈ। ਉਹ ਜਗ੍ਹਾ ਸਤਿਕਾਰਯੋਗ ਬਣੀ ਹੈ, ਜਿੱਥੇ ਆਏ ਪੂਰਨਮਾਸ਼ੀ ਦੇ ਪਾਵਨ ਪਵਿੱਤਰ ਦਿਹਾੜੇ ਉੱਤੇ ਆ ਕੇ ਸੰਗਤਾਂ ਅਰਦਾਸਾਂ ਬੇਨਤੀਆਂ ਸੰਤਾਨ ਦੀ ਪ੍ਰਾਪਤੀ ਵਾਸਤੇ, ਜੋ ਇੱਥੇ ਸੰਤਾਨ ਦੀ ਪ੍ਰਾਪਤੀ ਹੁੰਦੀ ਹੈ, ਬੜੀ ਦੂਰੋਂ ਦੂਰੋਂ ਪੰਜਾਬ ਦੇ ਕੋਨੇ-ਕੋਨੇ ਤੋਂ ਸੰਗਤ ਆਉਂਦੀ ਹੈ ਤੇ ਉੱਥੇ ਹਰਿਆਣੇ ਚੋਂ, ਰਾਜਸਥਾਨ ਚੋਂ, ਪੂਰੇ ਭਾਰਤ ਦੇ ਕੋਨੇ-ਕੋਨੇ ਸਿੱਖ ਸੰਗਤਾਂ ਆ ਕੇ ਗੁਰਦੁਆਰਾ ਗੁਰੂ ਕੀ ਢਾਬ ਪਾਤਸ਼ਾਹੀ ਦਸਵੀਂ ਆ ਕੇ ਹਾਜ਼ਰੀਆਂ ਭਰਦੀਆਂ। ਸੋ ਆਓ ਢਾਡੀ ਜਥਾ ਦੇ ਸਾਹਮਣੇ ਮਾਸਟਰ ਮਲਕੀਤ ਸਿੰਘ ਮੱਲਣ ਤੇ ਬਰਕੰਦੀ ਵਾਲੀਆਂ ਬੀਬੀਆਂ ਦਾ ਢਾਡੀ ਜਥਾ ਇਹ ਵੀ ਕਵਿਤਾ ਪੇਸ਼ ਕਰਨ ਲੱਗਿਆ। ਝੋਲੀ ਵਿੱਚ ਮੇਰੀ ਝੋਲੀ ਦਾਤ ਪੁੱਤਰ ਦੀ ਪਾ ਦਿਓ, ਮਾਤਾ ਗੰਗਾ ਬੇਨਤੀ ਕਰੇ। ਸੋ ਮਾਤਾ ਗੰਗਾ ਜੀ ਗੁਰੂ ਅਰਜਨ ਦੇਵ ਮਹਾਰਾਜ ਦੇ ਮਹਿਲ, ਉਹ ਜਿਸ ਤਰ੍ਹਾਂ ਗੁਰੂ ਦਰ ਤੇ ਅਰਦਾਸ ਕਰਦੇ ਆ, ਝੋਲੀ ਵਿੱਚ ਪਾ ਦਿਓ ਮੁਰਾਦ ਪੁੱਤ ਦੀ, ਉਹਨਾਂ ਲੈਣੇ ਕਰਾ ਦੇ ਸਾਹਮਣੇ ਵਿਰਸ਼ਪਾਲ ਸਿੰਘ ਜੀ ਸਰੰਗੀ ਮਾਸਟਰ ਬਰਕੰਦੀ ਤੇ ਬੀਬਾ ਅਮਨਦੀਪ ਕੌਰ ਪਿੰਡ ਬਰਕੰਦੀ ਤੇ ਮਾਸਟਰ ਮਲਕੀਤ ਸਿੰਘ ਮੱਲਣ ਦਾ ਜਥਾ ਦੇ ਸਾਹਮਣੇ ਇਉਂ ਬੇਨਤੀ ਕਰਦਾ ਹੈ ਜੀ।
ਝੋਲੀ ਵਿੱਚ ਪਾ ਦਿਓ ਮੁਰਾਦ ਪੁੱਤ ਦੀ, ਮੁਰਾਦ ਪੁੱਤ ਦੀ। ਝੋਲੀ ਵਿੱਚ ਪਾ ਦਿਓ ਮੁਰਾਦ ਪੁੱਤ ਦੀ, ਮੁਰਾਦ ਪੁੱਤ ਦੀ।